ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਸਾਰੇ ਜਣੇ ਠੀਕ ਹੋਵੋਗੇ, ਵਧੀਆ ਹੋਵੋਗੇ। ਸ਼ੁਰੂ ਕਰਦੇ ਹਾਂ ਆਪਣਾ ਅੱਜ ਦਾ ਵਲੌਗ। ਅੱਜ ਆਪਾਂ ਆਏ ਆ, ਜਿਹੜਾ ਸਾਡਾ ਇੱਕ ਕਰੈਕਟਰ ਹੈ ਕਰਮਾ, ਕਰਮੇ ਦੇ ਘਰ ਵਾਲੀ ਨੇ ਖੋਲਿਆ ਪਾਰਲਰ, ਉਹਦੀ ਅੱਜ ਓਪਨਿੰਗ ਸੀਗੀ ਬਰਨਾਲੇ। ਅੱਜ ਤੁਹਾਨੂੰ ਦਿਖਾਉਂਦੇ ਆ। ਪਹੁੰਚ ਗਏ ਅਸੀਂ ਤੇ ਰਸਤੇ ਅਸੀਂ ਗੱਲਾਂ ਮਾਰਦੇ ਆ ਆਉਂਦੇ ਹੋਏ, ਸਾਨੂੰ ਔੜੀ ਨਹੀਂ ਵੀ ਅਸੀਂ ਰਸਤੇ ਦੀ ਵੀਡੀਓ ਬਣਾ ਲਈਏ, ਜਾਂਦੇ ਹੋਏ ਬਣਾਵਾਂਗੇ। ਅੱਜ ਆਪਾਂ ਦੇਖਦੇ ਹਾਂ।
ਮੈਂ ਤਾਂ ਨਾਮ ਪੜ ਰਹੀ ਸੀ ਮੂਰੇ।
ਆ ਦੇਖੋ, ਹੁਣ ਅਸੀਂ ਜਾ ਰਹੇ ਹਾਂ। ਕਰਮਾ ਕਹਿੰਦਾ ਟੈਂਟ ਲੱਗਿਆ ਹੋਇਆ, ਹੁਣ ਐ ਨਹੀਂ ਪਤਾ ਟੈਂਟ ਕਿੱਥੇ ਲੱਗਿਆ ਹੋਇਆ ਬਾਜ਼ਾਰ 'ਚ।
ਸੀਨ ਵੀ ਕੱਢਣਾ ਇਹ ਵੀ ਕਹਿ।
ਲੱਭ ਗਿਆ ਤੇ ਅਸੀਂ ਉਰੇ ਸੀਨ ਵੀ ਕੱਢਾਂਗੇ। ਸਾਡੀ ਵੀਡੀਓ ਆਊਗੀ ਕ੍ਰੇਜ਼ੀ ਵਰਲਡ ਯੂਵਿਕਾ ਚੈਨਲ ਤੇ, ਜੇ ਤੁਸੀਂ ਪਹਿਲਾਂ ਸਾਡੇ ਬਲੌਗ ਕਈ ਦੇਖ ਚੁੱਕੇ ਹੋ।
ਕਰੀ ਤਾਂ ਉਹਨੇ ਓਪਨਿੰਗ ਆ, ਅਸੀਂ ਉਹਦੀ ਓਪਨਿੰਗ ਕਰਕੇ ਜਾਵਾਂਗੇ ਟੁੱਟ ਕੇ ਉਹਨੂੰ।
ਹਾਂ, ਉਹ ਲੱਗ ਰਿਹਾ ਸਾਹਮਣੇ ਟੈਂਟ।
ਪਹੁੰਚ ਗਏ ਅਸੀਂ ਲੋਕੇਸ਼ਨ ਤੇ।
ਲੋਕੇਸ਼ਨ ਤੇ ਪਹੁੰਚ ਗਏ, ਲੱਭ ਲਈ ਵੀਰੇ ਨੇ ਲੋਕੇਸ਼ਨ। ਵੀਰਾ ਕਹਿੰਦਾ ਮੇਰਾ ਬਰਨਾਲੇ ਨਾਲ ਬਹੁਤ ਪਿਆਰ ਹੈ।
ਆਹੀ ਆ ਬਿਫੋਰ ਬਿਊਟੀ ਸਲੂਨ, ਇਹੀ ਆ।
ਬਿਫੋਰ ਬਿਊਟੀ ਸਲੂਨ। ਆਹ ਲਓ, ਟੈਂਟ ਦਿਖ ਰਿਹਾ ਫਿਲਹਾਲ ਤਾਂ।
ਕਰਮਾ ਕਿਤੇ ਦੇਖਦਾ ਹੈ?
ਕਰਮਾ ਕਿਤੇ ਦੇਖਦਾ ਨਹੀਂ।
ਫੋਨ ਮਾਰੀਏ ਕਰਮੇ ਕੋ, ਫੋਨ ਮਾਰੀਏ। ਅਸੀਂ ਤਾਂ ਅਰੇ ਕਹਾਂ ਲੰਘ ਗਏ ਭਈਆ ਆਪਾਂ।
ਲਓ ਜੀ, ਹੁਣ ਉੱਤਰ ਕੇ ਆਪਾਂ ਚੱਲਦੇ ਅੰਦਰ।
ਉਹ ਵੀਰੇ, ਮੈਂ ਗੱਡੀ ਤੇ ਕਿਤੇ ਸਾਈਡ ਤੇ ਲਾ ਕੇ ਖੜਾ ਕੇ ਆਨਾ, ਤੁਸੀਂ ਉੱਤਰ ਜਾਓ।
ਅਸੀਂ ਇਕੱਲੇ ਉੱਤਰ ਜੀ ਤੀਨਾ ਵੜ ਜੀ ਜਾ ਕੇ
ਇੱਧਰ।
ਨਹੀਂ, ਇੱਥੇ ਹੀ ਆ, ਗਲਤ ਨਹੀਂ ਵੜਦੀ ਤੂੰ।
ਆਈ। ਪਤਾ ਪੜਿਆ
ਭਾਬੀ, ਉਹਨੇ ਕਾਰਡ ਤਾਂ ਐਡੇ ਐਡੇ ਭੇਜੇ ਹੋਏ ਨੇ।
ਕਾਰਡ ਭੇਜਿਆ ਹੋਇਆ ਉਹਨੇ।
ਇਹ ਬੜੀ ਬੇਟੀ ਆ ਲੱਭ ਮੇਰੀ।
ਗੱਲ ਸਤਿ ਸ਼੍ਰੀ ਅਕਾਲ।
ਅੱਛਾ,
ਇਹ ਮੇਰੀ ਬੜੀ ਬੇਟੀ ਆ ਬਾਈ, ਤੇ ਛੋਟੀ ਉਹ ਬੈਠੀ ਆ ਪਰੇ, ਚਾਹ ਚੂ ਪੀ ਜਾਂਦੀ ਹੈ।
ਠੀਕ ਆ।
ਉਹ ਮੈਨੂੰ ਮਿਲੀ ਹੋਈ ਆ ਤਾਂ ਜਾਣਦੀ ਆ ਜਾਣ।
ਹਾਂ, ਉਹ ਤਾਂ ਤੈਨੂੰ ਅਮਨ ਤੇ ਮਿਲੀ ਹੋਈ ਆ।
ਵੀਰਾ ਆ ਰਿਹਾ ਉਧਰ ਗੱਡੀ ਖੜਾ ਕੇ, ਹਜੇ ਸਟਾਈਲ ਦੇ ਮਾਰਦਾ।
ਬੁਲਾਵਾ ਜੀ ਉਹਨੂੰ।
ਪ੍ਰੇਮ ਚੋਪੜਾ ਨਾਮ ਹੈ ਮੇਰਾ, ਹੈਗਾ ਨਾ ਪ੍ਰੇਮ ਚੋਪੜੇ ਵਰਗਾ ਬਾਈ। ਬਾਈ ਸਤਿ ਸ੍ਰੀ ਅਕਾਲ ਬਾਈ, ਬਹੁਤ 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 welcome, ਤੁਸੀਂ ਆਏ ਬਾਈ।
ਪਹਿਲਾਂ ਤਾਂ ਬਹੁਤ ਜ਼ਿਆਦਾ।
ਇਹ ਨੇ ਕਰਮੇ ਵੀਰੇ ਦੇ ਵਾਈਫ, ਇਹਨਾਂ ਨੇ ਆਪਣਾ ਪਾਰਲਰ ਖੋਲਿਆ। ਲੱਭ ਤੂੰ ਬੋਲ ਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ ਦੋਸਤੋ, ਕੀ ਹਾਲ ਚਾਲ ਹੈਗਾ? ਇਹਨੇ ਸਾਡੀ ਭਾਬੀ ਜੀ ਤੇ ਵੀਰਾ, ਇਹਨੂੰ ਤਾਂ ਤੁਸੀਂ ਸਾਰੇ ਜਣੇ ਜਾਣਦੇ ਹੋ।
ਹਾਂ,
ਇਹਨਾਂ ਨਾਲ ਅੱਜ ਸਾਡੀ ਫਸਟ ਵਾਰ ਮਿਲਣੀ ਹੋਈ ਹੈਗੀ।
ਮੀਟਿੰਗ ਹੋਈ ਆ।
ਹਾਂ, ਤੇ ਇਹਨਾਂ ਨੇ ਪਾਰਲਰ ਖੋਲਿਆ ਨਵਾਂ, ਅੱਜ ਇਹਨਾਂ ਦੀ ਓਪਨਿੰਗ ਆ। ਅਸੀਂ ਸਾਰੀ ਟੀਮ ਆਈ ਹੈਗੀ ਬਰਨਾਲੇ ਦੇ ਵਿੱਚ। ਜਿਹੜੇ ਮੇਰੇ ਦੋਸਤ ਮਿੱਤਰ ਨੇ ਸਾਰੇ, ਜਿਹੜੇ ਸਾਨੂੰ ਜਾਣਦੇ ਨੇ ਬਰਨਾਲੇ ਦੇ ਨੇ, ਜਰੂਰ ਆਇਓ ਇੱਥੇ ਤੇ ਸੋਹਣੇ ਸੋਹਣੇ ਵਾਲ ਵੂਲ ਕਰਾ ਕੇ ਜਾਇਓ। ਪਹਿਲਾਂ ਤਾਂ ਮੈਂ ਹੀ ਆਊਂ ਸਭ ਤੋਂ ਪਹਿਲਾਂ।
ਹਾਂ
Thank you. ਹੋਰ ਵੀਰਾ ਕਰਮਾ ਕਿਵੇਂ ਆ?
ਸਾਡਾ ਕੇਸੀ ਰੋਡ ਦੇ ਉੱਤੇ ਸਲੂਨ ਹੈ ਜੀ, B4 beauty salon, ਤੇ ਸਾਰੇ ਜਣੇ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ। ਤੇ ਲਾਭੋ ਭੈਣ ਹੋਣੀ, ਬਾਈ ਅਸ਼ਵਨੀ, ਨੀਰੂ ਮੈਮ, ਚਰਨਜੀਤ, ਸਾਰੇ ਜਣੇ ਆਏ ਆ, ਹੇਮੰਤ ਹਨਾ, ਤੇ ਸਾਰਿਆਂ ਦਾ ਮੋਸਟ welcome, thank you.
ਲੈ ਮੈਨੂੰ Camera ਫੜਾ, ਤੁਹਾਡੇ ਵੀ ਦਰਸ਼ਨ ਕਰਾ ਦਵਾਂ ਮੈਂ।
ਹਾਂ,
ਆ ਦੋ। ਹਾਂਜੀ ਆ ਜਾਓ ਜੀ।
ਆਇਓ ਦੀਦੀ, ਤੁਸੀਂ ਵੀ ਆ ਜਾਓ।
ਮੈਂ ਭਾਬੀ ਨੇ ਤੇ ਵੀਰੇ ਤੁਸੀਂ ਜਾਇਓ।
ਭਾਬੀ ਦਾ ਕੈਮਰਾ ਬੜੇ ਘੱਟ ਮਾਰੂਗਾ। ਵੀਰੇ ਤੂੰ ਆ ਜਾ,
ਆ
ਚੱਲ ਵੀ ਖੜ ਜਾ ਪੁੱਤ।
ਆ ਜਾ ਹਨੂਮੰਤ, ਤੂੰ ਆ ਜਾ।
ਆ ਜਾ ਹੇਮੰਤ, ਆ ਜਾਓ।
ਹਾਂਜੀ ਵੀਰੇ।
ਆਪਣਾ ਚੈਨਲ ਹੈਗਾ Pb11 Funnyjatti। ਜਿਹੜੇ ਚੈਨਲ ਤੇ ਅਸੀਂ ਵੀਡੀਓ ਬਣਾਉਣੇ ਆ, ਉਹ ਹੈਗੇ ਕ੍ਰੇਜ਼ੀ ਵਰਲਡ ਯੂਵੀ ਦਾ ਚੈਨਲ। ਸਾਰੇ ਜਣੇ ਉਹ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ, ਆਪਣੇ ਨੂੰ ਵੀ ਕਰਿਓ ਤੇ ਬਲੌਗ ਨੂੰ ਲਾਸਟ ਤੱਕ ਦੇਖਦੇ ਰਹੋ ਤੇ ਸਲੂਨ ਤੇ ਇੱਕ ਵਾਰ ਵਿਜ਼ਿਟ ਜ਼ਰੂਰ ਕਰਿਓ ਜੀ।
ਜੀ, ਹਾਂਜੀ ਵੀਰ ਜੀ।
ਸਭ ਤੋਂ ਪਹਿਲਾਂ ਤਾਂ ਕਰਮੇ ਬਾਈ ਨੂੰ ਕੰਗ੍ਰੈਚੁਲੇਸ਼ਨਸ।
Thank you.
ਦੂਸਰਾ, ਜੋ ਵੀ ਸਾਡੇ ਜਿੰਨੇ ਵੀ ਨੇ, ਸਾਰੇ ਬਲੌਗ ਦੇਖਦੇ ਆ, ਤਾਂ ਵਿਜ਼ਿਟ ਤਾਂ ਤੁਸੀਂ 100% ਕਰਨੀ ਹੀ ਕਰਨੀ ਹੈ ਤੇ ਤੁਸੀਂ ਦੇਖੋਗੇ ਲੁੱਕ, ਇੱਕ ਵਾਰ ਲੁੱਕ ਦਿਖਾ ਦਿਓ ਸਾਰੀ।
ਹਾਂਜੀ, ਸਾਰਾ ਦੇਖੋ, ਬਹੁਤ ਸੋਹਣਾ। ਤੇ ਜਿਹੜੇ ਸਾਡੇ ਭਾਬੀ ਜੀ, ਜਿਹੜੇ ਜਿਹੜੇ ਕੁੜੀਆਂ ਆਣਗੇ ਇੱਥੇ, ਬਹੁਤ ਵਧੀਆ ਪਿਆਰ ਨਾਲ ਟਰੀਟ ਕਰਨਗੇ ਤੁਹਾਨੂੰ। ਉਹ ਸੌਰੀ ਸੌਰੀ, ਤੁਹਾਡਾ ਪਤਾ ਨਹੀਂ ਸੀ, ਇੱਧਰ ਹੋ ਜਾਓ। ਹਾਂ, ਭਾਬੀ ਨੇ ਆਣਾ ਨਹੀਂ ਹੈਗਾ। ਆਹ ਵਾਲੀ ਭਾਬੀ ਪਹਿਲਾਂ ਸੰਗਦੀ ਸੀ, ਹੁਣ ਆ ਗਈ ਹੈ।
ਹੁਣ ਆ ਗਏ ਵਿੱਚ।
ਕਰਮਜੀਤ ਕਿੱਥੇ ਆ?
ਚਰਨੋ।
ਹਾਂ।
ਤੂੰ ਆ?
ਆਹੋ, ਮੈਂ ਹੀ ਆ, ਹੋਰ ਕੌਣ ਆ?
ਹੈ ਹੀ ਨਹੀਂ, ਜਮਾ ਹੀ ਨਹੀਂ ਲੱਗਦੀ ਨਹੀਂ। ਦੇਖੋ ਜੀ, ਆਹ ਵਾਲਾ ਸਲੂਨ ਆ, ਬਹੁਤ ਸੋਹਣਾ। ਐਡਾ ਵੱਡਾ ਸ਼ੀਸ਼ਾ ਦੇਖ ਕੇ ਮੇਰੇ ਵਰਗੀ ਤਾਂ ਕਹਿ ਦੂਗੀ, ਹਾਏ ਮੈਂ ਐਡੇ ਵੱਡੇ ਸ਼ੀਸ਼ੇ 'ਚ।
ਇੱਥੇ ਇਹਨਾਂ ਨੇ ਮੇਕਅਪ ਦਾ ਰੱਖਿਆ ਵਾ ਵੀ ਬ੍ਰਾਈਡਲ ਪੂਲ ਦਾ।
ਉਧਰ ਹਾਈਡਰਾ ਫੇਸ਼ੀਅਲ ਦਾ ਦਿਖਾ ਦੇ, ਹਾਈਡਰਾ ਫੇਸ਼ੀਅਲ ਦਾ ਦਿਖਾ ਦੇ, ਇਹਦਾ ਰੱਖਿਆ ਹੋਇਆ ਸਾਰਾ ਕੁਝ।
ਦੇਖੋ ਜੀ, ਸੋਹਣੀਆਂ ਸੋਹਣੀਆਂ ਮਸ਼ੀਨਾਂ ਨੇ ਇਹਦੇ ਵਿੱਚ। ਜਿਹੜੀਆਂ ਮੇਰੀਆਂ ਭੈਣਾਂ ਨੇ ਫੇਸ਼ੀਅਲ ਕਰਾਉਣਾ, ਸੋਹਣੀਆਂ ਹੋ ਕੇ ਜਾਣਗੀਆਂ ਇੱਥੋਂ। ਦੇਖ ਸਕਦੀਆਂ ਨੇ, ਬਹੁਤ ਸੋਹਣਾ ਸਮਾਨ ਆ।
ਭਾਬੀ ਫੇਰ ਭੱਜ।
ਭਾਬੀ ਕਹਿ ਦਿੰਦੀ ਆ, ਮੈਂ ਵਿੱਚ ਨਾ ਆ ਜਾ। ਹਾਂ, ਹੁਣ ਤੂੰ ਦੱਸ।
ਹਾਂਜੀ, ਹੁਣ ਤੁਹਾਨੂੰ ਦਿਖਾਤਾ ਨਾ ਸਲੂਨ ਸਾਰਾ, ਸਾਰੇ ਜਣੇ ਜ਼ਰੂਰ ਆਇਓ।
ਇੱਕ ਵਾਰ ਦੁਬਾਰਾ ਰਿਪੀਟ ਕਰਾਂਗੇ ਸਾਰਾ ਕੁਝ, ਨੀਚੋਂ ਦੁਬਾਰਾ ਦਿਖਾਵਾਂਗੇ। ਹਜੇ ਨੀਚੇ ਬੈਠੇ ਨੇ ਸਾਰੇ, ਫਿਰ ਦਿਖਾਉਂਦੇ ਆ ਸਾਰਾ ਤੁਹਾਨੂੰ ਕਿੱਦਾਂ ਕਿੱਦਾਂ ਕੀ ਕੀ ਚੀਜ਼ਾਂ ਨੇ। ਫਿਰ ਆਪਾਂ ਐਂਡ ਕਰਾਂਗੇ ਬਲੌਗ ਦਾ। ਹੁਣ ਬੋਲਣਗੇ ਚਰਨੋ ਜੀ, ਖੜੀ ਸਿਰ ਮਾਰੀ ਜਾਂਦੀ ਆ।
ਮੈਂ ਕੀ ਬੋਲਾਂ ਹੁਣ, ਤੂੰ ਤਾਂ ਕਹਿਤਾ ਵੀ ਥੱਲੇ ਦਿਖਾਵਾਂਗੇ ਸਾਰਾ ਕੁਝ।
ਹਲਿਆ ਭੱਜ ਗਈ। ਹਲੋ।
ਮੈਂ ਤਾਂ ਖਾਊਂਗੀ ਬਈ, ਇਹਦੇ ਵਿੱਚ ਕਿ ਲੁੱਕਣਾ ਵੀ ਖਾਣੀ ਆ।
ਖਾਣੇ ਵਾਸਤੇ।
ਆ ਦੇਖ, ਮੇਰੇ ਵਾਸਤੇ ਨਕਲੀ ਵਾਸਤੇ।
ਇਹ ਕਿਹੜਾ ਕਿ ਉਹ ਕਿਸੇ ਦਾ ਹੋਰ ਆਪ ਦਾ ਪ੍ਰੋਗਰਾਮ ਹੈ ਨਾ ਵੀ।
ਮੈਂ ਤਾਂ ਥੱਲੇ ਜਾ ਕੇ ਵੀ ਖਾਊਂਗੀ। ਲੈਣੀ ਚਾਹ ਪੀ ਲੈ।
ਪੀਨੀ ਆ, ਖੜ ਜਾ।
ਹਲਕੀ ਹੋਈ ਬਲੌਗ ਬਣਾਉਣ ਦੀ ਹੋ ਰਹੀ ਹੈ।
ਲਿਆ ਕੁਰਸੀ ਕੋਲ। ਉਹ ਦੇ ਕੁਰਸੀ।
ਲਓ ਜੀ, ਹੁਣ ਆਹ ਥੱਲੇ ਆ ਪੋਰਸ਼ਨ, ਉੱਪਰ ਵਾਲਾ ਆਪਾਂ ਦੇਖ ਲਿਆ ਸੀਗਾ, ਸਾਰਾ ਦੇਖ ਲਿਆ। ਲਓ ਆਪਾਂ ਸ਼ਗਨ ਵੀ ਦੇਖ ਲਈਏ। ਲਓ ਆ ਲਓ।
ਮਾਤਾ ਨੇ
ਇਹਨਾਂ ਨੇ ਵੀਡੀਓ ਨਹੀਂ ਬਣਾਉਣੀ, ਇਸ ਲਈ ਕੈਮਰਾ ਬੰਦ ਕਰ ਦੇ।
ਆ ਦੇਖੋ ਜੀ ਪਕੌੜੇ।
ਆ ਦੇਖੋ ਜੀ ਪਕੌੜੇ, ਅਸੀਂ ਲਿਆਂਦੇ ਕਰਮੇ ਤੋਂ ਪਕੌੜੇ। ਹਜੇ ਸਾਨੂੰ ਐ ਨਹੀਂ ਪਤਾ ਸੀ ਵੀ ਕਿੱਥੇ ਬਣ ਰਹੇ ਨੇ। ਅਸੀਂ ਉੱਥੇ ਮੋਰਚਾ ਮਾਰਨਾ ਸੀ, ਕਿਉਂਕਿ ਪਿੰਡਾਂ ਵਾਲੇ ਨਹੀਂ ਸੰਗਦੇ ਹੁੰਦੇ ਜਮਾ ਵੀ, ਤੇ ਸ਼ਹਿਰ ਵਾਲੇ ਵੀ ਨਹੀਂ ਸੰਗਦੇ। ਹੁਣ ਤਾਂ ਇਹਨਾਂ ਨੇ ਵੀ ਲਿਆਂਦੇ।
ਵਿੱਚ ਹੀ ਨੇ ਸਾਰੇ।
ਹਾਂ ਲਾਭੋ।
ਹਾਂ, ਨਜ਼ਾਰਾ ਆ ਗਿਆ।
ਸੀਨ ਕਰਕੇ ਕਿਵੇਂ ਲੱਗਿਆ?
ਸੀਨ ਕਰਕੇ ਵਧੀਆ ਬਈ, ਇੰਨੀ ਪਬਲਿਕ ਇਕੱਠੀ ਹੋ ਗਈ, ਸਾਰੇ ਕਹਿਣ ਲੱਗ ਗਏ ਨਵਾਂ ਪਾਰਲਰ ਖੁੱਲਿਆ, ਅੱਜ ਕੀ ਹੋ ਗਿਆ, ਅੱਜ ਹੀ ਕੀ ਹੋ ਗਿਆ, ਕੀ ਹੋ ਗਿਆ।
ਬੜਾ ਘੈਂਟ ਕਿਤੇ ਕਹਿੰਦੇ ਹੋਣਗੇ ਸੱਚੀ ਉਹ ਕਰ ਮੇਰੇ ਘਰ ਵਾਲੀ ਵੀਰੇ ਹੈ ਹੀ ਕਹਿੰਦੇ ਹੋਣਗੇ ਨਾ।
ਆਏ ਉਹਨੇ ਦੂਜੀ ਰੱਖ ਕਿਉਂ ਕਰ ਮੈਨੇ ਕਹਿਣਗੇ ਆ ਗਈ ਓਏ, ਆ ਗਈ, ਆ ਗਈ।
ਲਓ ਜੀ, ਹੁਣ ਅਸੀਂ ਚੱਲੇ ਆਂ ਵਾਪਸ।
ਵਾਪਸ।
ਇਹ ਸੀ ਆਪਣਾ ਅੱਜ ਦਾ ਬਲੌਗ। ਪਕੌੜੇ ਰੁੜ ਗਏ, ਪਕੌੜੇ ਚੱਕ ਲੈ। ਸਾਰੇ ਜਾਣੇ ਵੀਡੀਓ ਨੂੰ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ। ਇੱਕ ਸਾਡਾ ਜਿਹਦੇ ਤੇ ਅਸੀਂ ਵੀਡੀਓ ਅੱਜ ਬਣਾਈ ਆ, ਉਰੇ ਸੀਨ ਕੱਢੇ ਨੇ ਥੋੜੇ ਜਿਹੇ, ਕ੍ਰੇਜ਼ੀ ਵਰਲਡ ਯੂਵਿਕਾ ਚੈਨਲ ਆ, ਉਹ ਵੀ ਸਬਸਕ੍ਰਾਈਬ ਕਰਿਓ ਜੀ। ਆਪਣੇ ਨਾਲ ਤਾਂ ਤੁਹਾਨੂੰ ਪਤਾ ਹੀ ਆ, Pb11 Funnyjatti blogger, ਬਾਕੀ ਤੁਹਾਨੂੰ ਪਤਾ ਹੀ ਆ ਜੀ, ਸਾਰਾ ਆਪਣਾ ਹਾਲ ਮੰਦਾ ਹੀ ਆ। ਚਲੋ ਜੀ, ਸਤਿ ਸ੍ਰੀ ਅਕਾਲ ਜੀ।